ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਪਿਓਰ ਕੈਮਰਿਕ ਦੇ ਵਿੱਚ ਸੂਟ, ਜੋ ਕਿ ਹਨ ਜੈਪੁਰੀ ਡਿਜ਼ਾਈਨ ਦੇ ਵਿੱਚ, ਡਿਜੀਟਲ ਪ੍ਰਿੰਟ ਦੇ ਵਿੱਚ ਕਾਟਨ ਕੈਮਰਿਕ ਦੇ ਸੂਟ। ਆਓ ਦੇਖਦੇ ਹਾਂ ਪਹਿਲਾ ਸੂਟ। ਇਹ ਰਹੇਗਾ ਜੀ ਘੇਰੇ ਦਾ ਡਿਜ਼ਾਈਨ, ਇਹ ਰਹੇਗਾ ਫਰੰਟ, ਇਸ ਤਰ੍ਹਾਂ ਦੀ ਰਹੇਗੀ ਸ਼ਰਟ। ਇਹ ਰਹੇਗਾ ਸ਼ਰਟ ਦੇ ਸੈਂਟਰ ਦੇ ਵਿੱਚ ਇਦਾਂ ਦਾ ਪ੍ਰਿੰਟ। ਇਹ ਦੇਖੋ, ਮਿਰਰ ਵੀ ਲੱਗੇ ਹੋਏ ਆ। ਮਿਰਰ ਦੇ ਨਾਲ ਨਾਲ ਜਿਹੜਾ ਆ ਥ੍ਰੈਡ ਵਰਕ ਵੀ ਕੀਤਾ ਹੋਇਆ ਆ। ਤੁਸੀਂ ਦੇਖੋ, ਇਹ ਦੇਖੋ, ਥ੍ਰੈਡ ਵਰਕ ਵੀ ਨਜ਼ਰ ਆ ਰਿਹਾ। ਬਹੁਤ ਹੀ ਪਿਆਰਾ ਅੰਬੀਆਂ ਜਿਹੀਆਂ ਵਾਲਾ ਡਿਜ਼ਾਈਨ, ਦੇਖੋ ਕਿੰਨਾ ਵਧੀਆ ਲੱਗ ਰਿਹਾ ਆ। ਆ ਦੇਖੋ, ਉੱਪਰ ਮਿਰਰ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਇਹ ਆਊਗਾ ਤੁਹਾਡਾ ਫਰੰਟ ਇਸ ਤਰ੍ਹਾਂ ਦਾ ਹੈ। ਇਹ ਜੀ ਪਿਓਰ ਕੈਮਰਿਕ ਟੂ ਕੈਮਰਿਕ ਹੈ। ਇਹਦੇ ਵਿੱਚ ਇੱਕ ਵੀ ਧਾਗਾ ਕੋਈ ਮਿਕਸ ਨਹੀਂ ਹੋਊਗਾ, ਬਿਲਕੁਲ ਸੌਫਟ ਕੱਪੜਾ। ਬਹੁਤ ਹੀ ਪਿਆਰੀ ਜੈਪੁਰੀ ਸਟਾਈਲ ਦੇ ਵਿੱਚ ਪ੍ਰਿੰਟਿੰਗ ਕੀਤੀ ਹੋਈ ਆ। ਇਸ ਤਰ੍ਹਾਂ ਦਾ ਰਹੇਗਾ ਜੀ ਸੂਟ ਦਾ ਬੈਕ। ਬੈਕ ਵਿੱਚ ਵੀ ਦੇਖੋ ਡਿਜ਼ਾਈਨ, ਜਿਸ ਤਰ੍ਹਾਂ ਫਰੰਟ ਤੇ ਹੈ ਉਸੇ ਤਰ੍ਹਾਂ ਬੈਕ ਰਹੇਗਾ ਇਹਦਾ। ਆ ਦੇਖੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਜਿਸ ਤਰ੍ਹਾਂ ਫਰੰਟ ਦੇ ਉੱਪਰ ਮਿਰਰ ਹੈ ਇਹਦੇ, ਪਰ ਬੈਕ ਦੇ ਵਿੱਚ ਮਿਰਰ ਨਹੀਂ ਹੋਣਗੇ, ਵੈਸੇ ਪਲੇਨ ਹੋਊਗਾ ਮਿਰਰ ਤੋਂ ਬਿਨਾਂ। ਗਰਮੀਆਂ ਦੇ ਵਿੱਚ ਪਾਉਣ ਲਈ ਲੇਡੀਜ਼ ਲਈ ਬਹੁਤ ਹੀ ਪਿਆਰਾ ਸੌਫਟ ਜਿਹਾ ਸੂਟ ਹੈ ਇਹ। ਇਸ ਤਰ੍ਹਾਂ ਦਾ ਰਹੂਗਾ ਡਿਜ਼ਾਈਨ। ਇਹ ਰਹੂਗਾ ਜੀ ਇਹਦੀਆਂ ਬਾਹਾਂ, ਬਾਜੂ ਬਣੀਆਂ ਹੋਈਆਂ। ਇਸ ਤਰ੍ਹਾਂ ਦਾ ਆਏਗਾ ਡਿਜ਼ਾਈਨ ਬਾਜੂ ਤੇ, ਜਿਸ ਤਰ੍ਹਾਂ ਘੇਰੇ ਤੇ ਹੈ ਇਸ ਤਰ੍ਹਾਂ ਆਏਗਾ ਡਿਜ਼ਾਈਨ ਇਹਦਾ ਪ੍ਰਿੰਟਡ। ਆ ਦੇਖੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ। ਇਸ ਤਰ੍ਹਾਂ ਦੀ ਰਹੇਗੀ ਜੀ ਇਹਦੀ ਬਾਟਮ। ਬਾਟਮ ਵੀ ਜੀ ਇਹਦੀ ਪੂਰੀ 280 ਰਹੇਗੀ। ਕਈ ਜੀ 280 ਕਹਿ ਕੇ 2.5 ਮੀਟਰ ਵੇਚਦੇ ਆ, ਇੱਦਾਂ ਬਿਲਕੁਲ ਨਹੀਂ। ਜੇ ਅਸੀਂ ਤੁਹਾਨੂੰ 280 ਕਿਹਾ ਤਾਂ 280 ਹੀ ਹੋਊਗੀ। ਇਹ ਥੋੜ੍ਹਾ ਲਾਈਟ ਜਿਹਾ ਕਰਕੇ ਪ੍ਰੋਬਲਮ ਹੋ ਜਾਂਦੀ ਆ ਕਲਰ ਦੀ, ਵੈਸੇ ਹੀ ਸੇਮ ਟੂ ਸੇਮ ਜਿਸ ਤਰ੍ਹਾਂ ਦਾ ਸ਼ਰਟ ਹੈ ਉਸੇ ਤਰ੍ਹਾਂ ਦੀ ਹੀ ਬਾਟਮ ਹੈ। ਠੀਕ ਹੈ, ਇਸ ਤਰ੍ਹਾਂ ਦਾ ਰਹੇਗਾ ਸੂਟ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਇਸ ਦੇ ਨਾਲ ਮਿਲੂਗਾ ਤੁਹਾਨੂੰ ਪਿਓਰ ਕਾਟਨ ਮਲ ਦਾ ਦੁਪੱਟਾ, ਜੋ ਕਿ ਪ੍ਰੋਪਰ ਉਹਦੀ ਲੈਂਥ ਵਿਡਥ ਹੋਏਗੀ, ਸਰਦਾਰੀ ਲੁੱਕ ਵਾਲਾ ਦੁਪੱਟਾ। ਦੇਖੋ, ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ। ਇਸ ਤਰ੍ਹਾਂ ਦਾ ਕੰਟਰਾਸਟ ਡਿਜ਼ਾਈਨ ਰਹੇਗਾ ਦੁਪੱਟੇ ਦੇ ਵਿੱਚ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਸੈਂਟਰ ਦੇ ਵਿੱਚ ਡਿਜ਼ਾਈਨ ਸੀ, ਉਸੇ ਤਰ੍ਹਾਂ ਦੁਪੱਟੇ ਦੇ ਸੈਂਟਰ ਦੇ ਵਿੱਚ ਯੈਲੋ ਕਲਰ ਦੇ ਨਾਲ ਕੰਟਰਾਸਟ ਡਿਜ਼ਾਈਨ ਹੈ। ਇੱਦਾਂ ਦੇਖੋ, ਇਸ ਤਰ੍ਹਾਂ ਰਹੇਗਾ ਪੂਰਾ ਸੂਟ।
ਇਹ ਜੋ ਇਹ ਘੇਰੇ ਦੇ ਉੱਤੇ ਡਿਜ਼ਾਈਨ ਹੈ, ਉਸ ਤਰ੍ਹਾਂ ਦਾ ਦੁਪੱਟੇ ਦੇ ਜਿਹੜੀ ਹੈ ਸਾਈਡ ਤੇ ਡਿਜ਼ਾਈਨ ਰਹੇਗਾ। ਇਹ ਦੇਖੋ, ਸੇਮ ਡਿਜ਼ਾਈਨ। ਕਲਰ ਔਰ ਫੈਬਰਿਕ ਦੀ ਜੀ ਪੂਰੀ ਗਰੰਟੀ ਰਹੇਗੀ। ਇਸ ਤਰ੍ਹਾਂ ਰਹੇਗਾ ਜੀ ਇਹ ਪੂਰਾ ਸੂਟ। ਇਸ ਤਰ੍ਹਾਂ ਹੈ ਦੁਪੱਟੇ ਦੇ ਵੀ ਸਾਈਡ ਦੇ ਉੱਪਰ ਡਿਜ਼ਾਈਨ ਆ, ਦਿਖਾਉਂਦੇ ਆ ਤੁਹਾਨੂੰ। ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਹੈ, ਜੋ ਸ਼ਰਟ ਦੇ ਘੇਰੇ ਤੇ ਹੈ, ਇਹ ਦੁਪੱਟੇ ਦੇ ਚਾਰੋਂ ਸਾਈਡ ਰਹੇਗਾ। ਇਹ ਦੇਖੋ, ਸੇਮ ਡਿਜ਼ਾਈਨ। ਦੇਖੋ, ਘੇਰੇ ਤੇ ਵੀ ਮਿਰਰ ਲੱਗੇ ਹੋਏ ਆ। ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਹਰੇਕ ਜੋ ਵੀ ਨਵੀਂ ਨਵੀਂ ਵੀਡੀਓ ਅਸੀਂ ਬਣਾਉਂਦੇ ਹਾਂ, ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਪਹੁੰਚ ਸਕੇ। ਇਹ ਦਿਖਾਉਂਦੇ ਹਾਂ ਤੁਹਾਨੂੰ ਜੀ ਅਗਲਾ ਕਲਰ। ਪਹਿਲਾਂ ਤੁਹਾਨੂੰ ਅਸੀਂ ਰੈੱਡ ਦਿਖਾ ਲਿਆ ਸੀ, ਇਹ ਹੈ ਜੀ ਯੈਲੋ ਮਸਟਰਡ ਟੋਨ ਦੇ ਵਿੱਚ ਸੂਟ। ਡਿਜ਼ਾਈਨ ਇਹਦਾ ਵੀ ਸੇਮ ਰਹੇਗਾ। ਉਸੇ ਤਰ੍ਹਾਂ ਘੇਰੇ ਦੇ ਉੱਪਰ ਦੇਖੋ ਮਿਰਰ ਵਰਕ ਵੀ ਕੀਤਾ ਹੋਇਆ, ਨਾਲ ਥ੍ਰੈਡ ਨਾਲ ਵੀ ਵਰਕ ਕੀਤਾ ਹੋਇਆ ਆ। ਇਹ ਦੇਖੋ, ਸ਼ਰਟ ਦਾ ਜਿਹੜਾ ਫਰੰਟ ਹੈ, ਇਸ ਤਰ੍ਹਾਂ ਮਿਰਰ ਲੱਗੇ ਹੋਏ ਆ ਉੱਤੇ। ਸ਼ਰਟ ਵੀ ਤੁਹਾਨੂੰ ਪੂਰੀ ਪ੍ਰੋਪਰ ਲੈਂਥ ਵਾਲੀ ਮਿਲੂਗੀ। ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ। ਇਹ ਰਹੇਗਾ ਜੀ ਬੈਕ ਵਾਲਾ ਡਿਜ਼ਾਈਨ। ਇਸ ਤਰ੍ਹਾਂ ਫਰੰਟ ਔਰ ਬੈਕ ਤੇ ਡਿਜ਼ਾਈਨ ਸੇਮ ਰਹੇਗਾ। ਇਸ ਤਰ੍ਹਾਂ ਦੀ ਰਹੇਗੀ ਸ਼ਰਟ ਦੀ ਬੈਕ, ਸੇਮ ਡਿਜ਼ਾਈਨ ਫਰੰਟ ਵਾਲਾ ਹੀ ਹੈ। ਇਹ ਰਹਿਣਗੇ ਜੀ ਬਾਜੂ, ਬਾਹਾਂ ਤੇ ਡਿਜ਼ਾਈਨ ਰਹੇਗਾ ਇਸ ਤਰ੍ਹਾਂ ਦਾ। ਦੇਖੋ, ਪਿਓਰ ਕੈਮਰਿਕ ਟੂ ਕੈਮਰਿਕ ਹੈ ਜੀ ਇਹ ਸੂਟ। ਸਾਡੀ ਸ਼ਾਪ ਜੀ ਦਸੂਹਾ ਤੋਂ ਸੰਸਾਰਪੁਰ ਰੋਡ ਦੇ ਉੱਪਰ ਹੈ, ASP cloth store. ਇਸ ਤਰ੍ਹਾਂ ਦੀ ਰਹੇਗੀ ਜੀ ਨਾਲ ਪਲੇਨ ਬਾਟਮ, 280। ਇਹ ਜੀ ਥੋੜੀ ਲਾਈਟ ਕਰਕੇ ਇਦਾਂ ਕਲਰ ਚੇਂਜ ਆ ਜਾਂਦਾ ਆ। ਵੈਸੇ ਜਿਸ ਤਰ੍ਹਾਂ ਦੀ ਸ਼ਰਟ ਹੈ, ਉਸੇ ਤਰ੍ਹਾਂ ਦੀ ਹੀ ਜਿਹੜੀ ਹੈ ਬਾਟਮ ਰਹੇਗੀ ਸੇਮ। ਸਾਡੀ ਸ਼ਾਪ ਤੇ ਹਰੇਕ ਤਰ੍ਹਾਂ ਦੇ ਦੁਪੱਟੇ ਔਰ ਸਟੋਲ ਜਿਹੜੇ ਆ, ਉਹ ਵੀ ਮਿਲਦੇ ਹਨ ਗਰਲਜ਼ ਲਈ ਕਾਟਨ ਦੇ। ਇਸ ਤਰ੍ਹਾਂ ਦਾ ਰਹੇਗਾ ਸੂਟ। ਇਹ ਰਹੇਗੀ ਬਾਟਮ ਤੇ ਇਹਦੇ ਨਾਲ ਵੀ ਰਹੇਗਾ ਜੀ ਪਿਓਰ ਕਾਟਨ ਮਲਮਲ ਦੇ ਵਿੱਚ ਦੁਪੱਟਾ। ਆਓ ਤੁਹਾਨੂੰ ਦਿਖਾਉਂਦੇ ਹਾਂ ਦੁਪੱਟਾ। ਇਸ ਤਰ੍ਹਾਂ ਦਾ ਰਹੇਗਾ। ਉਹ ਰੈੱਡ ਦੇ ਵਿੱਚ ਯੈਲੋ ਕੰਟਰਾਸਟ ਸੀ, ਇਹ ਯੈਲੋ ਦੇ ਵਿੱਚ ਰੈੱਡ ਕੰਟਰਾਸਟ ਰਹੇਗਾ ਇਦਾਂ ਸੈਂਟਰ ਦੇ ਵਿੱਚ। ਇਸ ਤਰ੍ਹਾਂ ਦਾ ਸੇਮ ਡਿਜ਼ਾਈਨਿੰਗ ਰਹੇਗੀ। ਬਹੁਤ ਹੀ ਪਿਆਰਾ ਜਿਹਾ ਸੂਟ ਇਸ ਤਰ੍ਹਾਂ ਦਾ ਰਹੇਗਾ ਜੀ ਸੂਟ।
ਇਹ ਦੇਖੋ, ਹੁਣ ਕਲਰ ਜਿਹੜਾ ਪੂਰਾ ਸਹੀ ਆ ਰਿਹਾ ਹੈ। ਥੋੜੀ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਕਿਸੇ ਵੇਲੇ ਲਾਈਟ ਜਿਹੀ ਸ਼ੇਡ ਦੇ ਰਿਹਾ ਸੀਗਾ, ਬਟ ਹੁਣ ਬਿਲਕੁਲ ਸਹੀ ਹੈ। ਇਹ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਤੋਂ ਸਿਰਫ 500 ਦਾ ਸੂਟ ਮਿਲੇਗਾ। ਅੱਗੇ ਦਿਖਾਉਂਦੇ ਹਾਂ ਜੀ ਤੁਹਾਨੂੰ ਲਾਈਟ ਸ਼ੇਡ ਦੇ ਵਿੱਚ ਸੂਟ। ਇਹ ਦੇਖੋ, ਓਲਡ ਲੇਡੀ ਲਈ ਸੂਟ ਇਸ ਤਰ੍ਹਾਂ ਦਾ ਰਹੇਗਾ ਜੀ। ਸ਼ਰਟ ਇਹ ਰਹੇਗਾ, ਸ਼ਰਟ ਦੇ ਵਿੱਚ ਡਿਜ਼ਾਈਨ। ਇਹਦਾ ਫੈਬਰਿਕ ਵੀ ਜੀ ਪਿਓਰ ਕਾਟਨ ਰਹੇਗਾ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ ਇਹਦਾ। ਬਹੁਤ ਹੀ ਪਿਆਰਾ ਜਿਹਾ ਓਲਡ ਲੇਡੀਜ਼ ਲਈ ਸੂਟ ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ। ਇਹੀ ਸੇਮ ਬੈਕ ਤੇ ਰਹੇਗਾ ਸ਼ਰਟ ਦਾ ਡਿਜ਼ਾਈਨ। ਇਹ ਦਿਖਾਉਂਦੇ ਆ ਤੁਹਾਨੂੰ ਅਸੀਂ ਨਾਲ ਡਿਜ਼ਾਈਨ ਵਾਲੀ ਹੈ ਇਹ, ਵਿੱਚ ਸੈਲਫ ਪ੍ਰਿੰਟ ਹੈ, ਸੈਲਫ ਪ੍ਰਿੰਟ ਦੀ ਬਾਟਮ ਰਹੇਗੀ ਨਾਲ। ਇਹ ਰਹੇਗਾ ਜੀ ਨਾਲ ਪਿਓਰ ਕਾਟਨ ਮਲਮਲ ਦੇ ਵਿੱਚ ਦੁਪੱਟਾ। ਦੁਪੱਟੇ ਦੀ ਵੀ ਜੀ ਪੂਰੀ ਪ੍ਰੋਪਰ ਲੈਂਥ ਵਿਡਥ ਵਾਲਾ ਹੋਏਗਾ, ਸਰਦਾਰੀ ਲੁੱਕ ਵਾਲਾ ਦੁਪੱਟਾ। ਇਹ ਦਿਖਾਉਂਦੇ ਆ ਤੁਹਾਨੂੰ, ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ ਦੁਪੱਟੇ ਦਾ। ਜਿਸ ਤਰ੍ਹਾਂ ਸ਼ਰਟ ਦਾ ਹੈ, ਉਸੇ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਸਾਈਡਾਂ ਤੇ ਰਹੇਗਾ ਔਰ ਜਿਸ ਤਰ੍ਹਾਂ ਦਾ ਬਾਟਮ ਦਾ ਹੈ, ਬਾਟਮ ਦਾ ਡਿਜ਼ਾਈਨ ਹੈ, ਉਸ ਤਰ੍ਹਾਂ ਦਾ ਸੈਂਟਰ ਦੇ ਵਿੱਚ ਰਹੇਗਾ। ਆ ਦੇਖੋ, ਸੈਂਟਰ ਦੇ ਵਿੱਚ ਬਾਟਮ ਵਾਲਾ ਡਿਜ਼ਾਈਨ, ਫਰੰਟ ਤੇ ਸ਼ਰਟ ਵਾਲਾ ਡਿਜ਼ਾਈਨ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਲੱਗ ਰਿਹਾ। ਵੀਡੀਓ ਨੂੰ ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜ਼ਰੂਰ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਇਸ ਤਰ੍ਹਾਂ ਤੁਹਾਨੂੰ ਕੱਪੜੇ ਦੇ ਬਾਰੇ ਵੀ ਪੂਰਾ ਪ੍ਰੋਪਰ ਪਤਾ ਨਹੀਂ ਲੱਗੇਗਾ। ਇਹ ਸੂਟ ਜਿਹੜਾ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ 450 ਦਾ ਮਿਲੇਗਾ। ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ ਅਗਲਾ ਕਲਰ, ਜੋ ਹੈ ਬਲੈਕ ਕਲਰ ਦੇ ਵਿੱਚ। ਡਿਜ਼ਾਈਨ ਦੋਨਾਂ ਦਾ ਸੇਮ ਹੈ, ਕਲਰ ਡਿਫਰੈਂਟ ਹੈ। ਉਹ ਬਲੂ ਸ਼ੇਡ ਹੋ ਗਿਆ, ਇਹ ਬਲੈਕ ਸ਼ੇਡ ਦੇ ਵਿੱਚ। ਇਹ ਦੇਖੋ, ਡਿਜ਼ਾਈਨ ਕਿੰਨਾ ਪਿਆਰਾ ਲੱਗ ਰਿਹਾ ਓਲਡ ਲੇਡੀਜ਼ ਲਈ। ਇਹ ਰਹੂਗੀ ਜੀ ਨਾਲ ਬਲੈਕ ਚ ਸੈਲਫ ਪ੍ਰਿੰਟ ਦੀ ਬਾਟਮ। ਬਾਟਮ ਇਹ ਵੀ ਜੀ ਪੂਰੀ 280 ਰਹੇਗੀ। ਇਸ ਤਰ੍ਹਾਂ ਦਾ ਰਹੇਗਾ ਸੂਟ, ਬਹੁਤ ਹੀ ਪਿਆਰਾ ਜਿਹਾ।
ਇਹ ਦਿਖਾਉਂਦੇ ਆ ਤੁਹਾਨੂੰ ਨਾਲ ਹੁਣ ਪਿਓਰ ਕਾਟਨ ਮਲਮਲ ਦਾ ਦੁਪੱਟਾ। ਦੁਪੱਟਾ ਵੀ ਪੂਰਾ ਸ਼ਰਟ ਔਰ ਬਾਟਮ ਦੇ ਡਿਜ਼ਾਈਨ ਵਾਲਾ ਸੇਮ ਰਹੇਗਾ। ਦਿਖਾਉਣੇ, ਇਹ ਰਹੇਗਾ ਸ਼ਰਟ ਦਾ ਡਿਜ਼ਾਈਨ, ਇਹ ਵੀ ਸਾਈਡ ਤੇ ਸ਼ਰਟ ਦਾ ਡਿਜ਼ਾਈਨ ਰਹੇਗਾ ਇਸ ਤਰ੍ਹਾਂ। ਇਹ ਦੇਖੋ, ਜਿਸ ਤਰ੍ਹਾਂ ਦਾ ਸ਼ਰਟ ਦੇ ਵਿੱਚ ਡਿਜ਼ਾਈਨ ਹੈ, ਉਸੇ ਤਰ੍ਹਾਂ ਦਾ ਹੀ ਦੁਪੱਟੇ ਦੀ ਸਾਈਡਾਂ ਦੇ ਉੱਪਰ ਡਿਜ਼ਾਈਨ ਰਹੇਗਾ ਇਸ ਤਰ੍ਹਾਂ। ਤੁਹਾਨੂੰ ਸੈਂਟਰ ਵੀ ਦਿਖਾਉਂਦੇ ਆ। ਉਸ ਦੇ ਵਿੱਚ ਦੇਖਿਓ ਤੁਸੀਂ, ਜਿਸ ਤਰ੍ਹਾਂ ਬਾਟਮ ਦਾ ਡਿਜ਼ਾਈਨ ਹੈ, ਉਹ ਵਾਲਾ ਡਿਜ਼ਾਈਨ ਰਹੇਗਾ। ਆ ਦੇਖੋ ਜੀ, ਦੁਪੱਟੇ ਦੇ ਸੈਂਟਰ ਦੇ ਵਿੱਚ ਸੇਮ ਬਾਟਮ ਵਾਲਾ ਸੈਲਫ ਪ੍ਰਿੰਟ ਦਾ ਡਿਜ਼ਾਈਨ ਰਹੇਗਾ। ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਅੱਗੇ ਤੋਂ ਜਿਹੜਾ ਹੈ ਵਧੀਆ ਵੀਡੀਓਜ਼ ਬਣਾ ਕੇ ਤੁਹਾਡੇ ਤੱਕ ਲੈ ਕੇ ਆਈਏ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।